ਤੂੰ ਦਾ ਬਣਾ, ਤੂੰ ਕੀ ਭਾਲਦਾ ਓਏ? ਤੂੰ ਕੀ ਭਾਲਦਾ?
ਇੱਕ ਮੈਚ ਟੱਪ ਗਈ ਬਾਈ।
ਡੇਢ ਸੌ ਰੁਪਏ ਪਿੱਛੇ ਮੈਂ ਧੜਕਣ ਵਧਾਉਂਗਾ।
ਸ਼ਰਤ ਲੱਗੀ ਬਾਈ ਗੋਰੇ ਦੀ ਤੇ ਪੀਤੇ ਦੀ।
ਜਿਹੜਾ ਇੰਨਾ ਮੈਂ ਮਿੱਤਰ ਵੀ ਕਰੀ ਜਾਂਦਾ।
ਅੱਖ ਦੀ ਕਿਸੇ ਨੇ ਸੁਣਨੀ ਕਿਸੇ।
ਚੱਲ ਚੱਲ, ਤੀਜੀ ਬਾਲ ਬਾਈ, ਚਾਰ ਰਨ ਮਿਸ ਬਾਈ।
ਲੱਗੀ ਆ।
ਚੱਲ ਚੱਲ ਬਾਈ, ਚੌਥੀ ਬਾਲ
ਬਿਲਡਿੰਗ
ਬਾਲ, ਪੰਜਵੀਂ ਬਾਲ
ਗੋਰੇ ਦੀ।
ਆਠ ਬਾਈ।
ਪੰਜ ਬਣਾਉਣੇ ਆ, ਪੰਜ ਬਣਾਉਣੇ ਆ, ਪੰਜ ਬਣਾਉਣੇ ਆ,
ਪੰਜ ਬਣਾਉਣੇ ਆ।
ਬਾਟ ਲੈ ਕੇ ਤਾਂ ਉਧਰ ਨੂੰ ਹੋ ਸਾਰੇ ਨੂੰ ਨਾਲ ਲੈ ਕੇ।
ਬਾਈ ਭੱਜਣਾ ਨਹੀਂ ਕਿਸੇ ਨਾਲ ਦੇ ਮੰਗੜਾ ਭੱਜੂ।
ਨਾਲ ਲੈ ਕੇ ਜਾਓਗੇ ਭਾਈ ਦਾ ਕੋਈ ਲਿਖਾਣਾ ਇੱਧਰ ਵੀ ਆਉਣ ਦੇਣਾ ਵੀ ਆਪਣੀ।
ਪਾਚੀ
ਚਾਰ ਨੰਬਰ ਦਿੱਤੇ ਆ।
ਪੰਜ ਨੰਬਰ ਬਣਾਉਣੇ ਆ ਬਾਈ। ਆ ਬਾਈ।
ਮੈਂ ਕਹਿੰਦਾ ਕਰੂ
ਆ ਫੜ ਖੜਦਾ ਇੱਕ ਮਿੰਟ।
ਬੈਟ ਵਾਗੀ ਬਾਈ, ਬੈਟ ਬਾਲ ਵਾਗੀ ਬਾਈ। ਬੈ- ਪਹਿਲੀ ਦੁਬਾਰੇ ਬਾਈ ਡੈੱਡ ਵਾਲਾ।
ਓ ਗੋਰੇ, ਗੋਰੇ, ਓ ਗੋਰੇ, ਤੂੰ ਇੱਧਰ ਹੋ ਕੇ ਖੜ ਬਈ। ਉਹ ਛੱਡ ਪੰਜੀ ਲੰਨ ਵਾਸਤੇ।
ਬੈਟ ਬਾਲ।
ਬੰਨ ਬਾਸ ਹੋ ਗਈ।
ਬੰਨ ਵਾਂਸ ਤਾਂ ਕਾਹਦੀ ਆ ਤਾਂ ਸਹੀ।
ਕਿਹੜੀ ਓਏ?
ਨਵੇਂ ਮਿੰਟ ਤੇ ਬੈਟਿੰਗ ਰਾਤੀ।
ਬੈਟ ਬਾਲ ਬਾਈ, ਇੱਕ ਨੰਬਰ ਹੋ ਗਿਆ ਬਾਈ।
ਇਹ ਤੂੰ ਬਾ ਵੀ ਡਰਾ ਹੋਗਾ ਪਰ ਬਾਈ ਥਰੋ ਥਰੂ ਨਹੀਂ ਮਾਰ ਰਿਹਾ ਹੈਗਾ ਫਾਲਤੂ ਚ।
ਨਾ ਬਾਈ, ਇੱਕ ਬੋਤਲ ਹੋ ਗਈ, ਦੋ ਬੋਤਲਾਂ ਹੋ ਗਈਆਂ ਪੀਤੇ ਜੰਮੇ।
ਭੁਜੀਆ ਦਾ ਭੁਜੀਆ ਭੁਜੀਆ ਭੁਜੀਆ।